ਸਾਡੇ ਕੋਲ ਬੱਚੇ ਨੇ ਨੌਜਵਾਨ, ਉਹ ਜਦੋਂ ਕਿਤੇ ਖੇਡਦੇ ਹੁੰਦੇ ਨਾ ਸੰਸਾਰੀ ਕੋਈ ਗੇਮ, ਉਹਨਾਂ ਨੂੰ ਖੇਡਦਿਆਂ ਚਾਰ ਅਭਿਆਸ ਦਿੰਨੇ ਹੁੰਦੇ ਹਮੇਸ਼ਾ। ਅਭਿਆਸ ਹੈ, ਪਹਿਲਾ ਅਭਿਆਸ, ਜਿਸ ਮਹਾਰਾਜ ਜੀ ਨੇ ਜੀਵਨ ਦਿੱਤਾ ਹੈ, ਜਿਸ ਦੀ ਸ਼ਕਤੀ ਨਾਲ ਖੇਡ ਰਿਹਾ ਹੈ ਨਾ, ਉਹਨੂੰ ਯਾਦ ਰੱਖਣਾ, ਉਹਨੂੰ ਹਰ ਪਲ ਯਾਦ ਰੱਖਣਾ। ਦੂਜਾ ਅਭਿਆਸ ਹੈ ਕਿ ਆਪਣਾ ਜੋ ਤੈਨੂੰ ਗੇਮ ਦੇ ਵਿੱਚ, ਖੇਡ ਦੇ ਵਿੱਚ ਰੋਲ ਮਿਲਿਆ ਹੈ, ਤੇਰੀ ਜਿਹੜੀ ਡਿਊਟੀ ਹੈ, ਤੇਰਾ ਜਿਹੜਾ ਰੋਲ ਹੈ, ਉਹਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਣਾ। ਉਹਦਾ ਤੀਜਾ ਪੜਾਅ ਹੈ ਕਿ ਜੇ ਤੇਰਾ ਸਾਥੀ ਤੇਰੀ ਟੀਮ ਦਾ ਜਾਂ ਦੂਜੀ ਟੀਮ ਦਾ ਗਲਤ ਖੇਡੇ ਤੇ ਗੁੱਸਾ ਨਹੀਂ ਕਰਨਾ, ਖਿਝਣਾ ਨਹੀਂ ਹੈ, ਉਹਨੂੰ ਪ੍ਰੇਮ ਨਾਲ ਮੋਟੀਵੇਟ ਕਰਨਾ ਹੈ, ਹੋ ਗਿਆ ਠੀਕ ਹੈ, ਨਹੀਂ ਤੇ ਆਪਣੀ ਗੇਮ ਵਧੀਆ ਖੇਡਣੀ। ਤੇ ਚੌਥਾ ਅਭਿਆਸ ਹੈ ਕਿ ਜਿੱਤ ਹਾਰ ਲਈ ਨਹੀਂ ਖੇਡਣਾ, ਸਿਰਫ ਖੇਡਣਾ ਹੈ ਜੋ ਮਹਾਰਾਜ ਜੀ ਨੇ ਲਾਇਆ ਹੈ। ਤੇ ਅਸੀਂ ਹੱਸਦੇ ਹੁੰਨੇ ਕਿ ਚਾਰੇ ਅਭਿਆਸ ਤੁਸੀਂ ਕਮਾ ਲਓ, ਘਰ ਦੇ ਵਿੱਚ ਲੈ ਜਾਓ, ਪਤੀ ਪਤਨੀ ਏ, ਆਪੋ ਆਪਣਾ ਕੰਮ ਜਿਹੜਾ ਏ ਉਹ ਪੂਰੀ ਇਮਾਨਦਾਰੀ ਨਾਲ ਕਰੋ। ਦੂਜਾ ਕਰੇ ਨਾ ਕਰੇ ਉਹਦੀ ਫਿਕਰ ਕਰਨ ਦੀ ਲੋੜ ਨਹੀਂ, ਪਿਆਰ ਨਾਲ ਮੋਟੀਵੇਟ ਕਰੋ, ਨਹੀਂ ਕਰਦਾ ਤੇ ਕੋਈ ਗੱਲ ਨਹੀਂ, ਜਿੰਨਾ ਹੈਗਾ ਓਨਾ ਕਰ ਲਓ। ਪਰਮਾਤਮਾ ਜੀ ਨੂੰ ਯਾਦ ਰੱਖੋ, ਜਿੱਤਣ ਹਾਰਨ ਲਈ ਖੇਡੋ ਨਾ, ਤੇ ਆਖਿਓ ਘਰ ਦੇ ਵਿੱਚ ਝਗੜੇ ਹੋ ਜਾਣ ਕਿਤੇ।